ਮੇਰਾ ਨਾਮ ਹੈ ਜੀ ਸੂਰਜਦੀਪ ਮੈਂ ਡਾਇਰੈਕਟਰ ਕਾਰਪੋਰੇਟ ਮਾਰਕੀਟਿੰਗ ਹਾਂ ਸਵਾਨਾ ਹਸਪੀਟਲ ਵਿੱਚ ਮੇਰੇ ਨਾਲ ਅਮਨਦੀਪ ਜੀ ਹੈ ਮੇਰੇ ਨਾਲ ਇੱਧਰ ਮਨਪ੍ਰੀਤ ਜੀ ਹੈ ਮੇਰੇ ਨਾਲ ਇੱਧਰ ਗਗਨ ਜੀ ਹੈ ਇਹ ਸਾਰੇ ਸਾਡੀ ਟੀਮ ਹੈਗੀ ਹੈ ਔਰ 17 ਤਰੀਕ ਨੂੰ ਜਿਹੜਾ ਕੈਂਪ ਲਗਾਉਣ ਜਾ ਰਹੇ ਹਾਂ ਅਸੀਂ ਇੱਥੇ ਡਾਕਟਰ ਗਗਨ ਦੀਪ ਸਚਦੇਵਾ ਜੀ ਆਣਗੇ ਉਹਨਾਂ ਦੀ ਟੀਮ ਪੂਰੀ ਆਏਗੀ ਉਹ ਆ ਕੇ ਇੱਥੇ ਜਿੰਨੇ ਵੀ ਪੇਸ਼ੈਂਟ ਰਜਿਸਟਰ ਹੋਣਗੇ ਉਹਨਾਂ ਦੇ ਗੋਡੇ ਚੈੱਕ ਕਰਨਗੇ ਔਰ ਐਕਸਰੇ ਵੀ ਇੱਥੇ ਹੋਏਗਾ ਐਕਸਰੇ ਦੇ ਬਾਅਦ ਦੇਖਿਆ ਜਾਏਗਾ ਕਿਹਦੇ ਗੋਡੇ ਬਦਲਣ ਵਾਲੇ ਆ ਕਿਸ ਤਰ੍ਹਾਂ ਬਦਲਣ ਵਾਲੇ ਆ ਉਹ ਸਾਰੀ ਹੋਰਾਂ ਨੂੰ ਐਕਸਪਰਟ ਐਡਵਾਈਸ ਦਿੱਤੀ ਜਾਏਗੀ ਇੱਕ ਟੈਕਨੀਕ ਨਾਲ ਰੋਬੋਟਿਕ ਕੈਂਪ ਜਿਹੜਾ ਲਗਾਉਣ ਜਾ ਰਹੇ ਆ ਪਹਿਲੀ ਵਾਰੀ ਖੰਨਾਜ ਦੇ ਵਿੱਚ ਲੱਗਣ ਜਾ ਰਹੇ ਆ ਤੁਸੀਂ ਗੋਡੇ ਬਦਲਣ ਦੇ ਵਿੱਚ ਖਰਚਾ 5 ਲੱਖ ਵੀ ਆਉਂਦਾ 4 ਲੱਖ ਵੀ ਆਉਂਦਾ ਹੈ ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਗੋਡਾ ਜਿਹੜਾ ਤੁਸੀਂ ਇੰਪਲਾਂਟ ਲਗਾ ਰਹੇ ਹੋ ਕਿਹੜੇ ਵਾਲਾ ਲਗਾ ਰਹੇ ਹੋ ਬਾਕੀ ਟੈਕਨੀਕ ਸਭ ਦੀ ਸੇਮ ਹੁੰਦੀ ਹੈ ਉਹਦਾ ਵਿੱਚ ਪੈਸੇ ਜਿਹੜੇ ਲੱਗਦੇ ਨੇ ਉਹਦੇ ਵਿੱਚ ਜਿਹੜਾ ਇਹ ਲੱਗਦਾ ਜਿੰਪਲਾਨਟ ਇਹਦੀ ਕਾਸਟ ਹੁੰਦੀ ਹੈ ਡਿਪੈਂਡ ਕਰਦੀ ਹੈ ਕਿੰਨੇ ਦਾ ਕੋਈ 골ਡ ਵਾਲੇ ਲਗਾਉਂਦੇ ਨੇ ਕੋਈ ਨਾਰਮਲ ਵਾਲੇ ਲਗਾਉਂਦੇ ਨੇ ਕੋਈ ਕੋਈ ਲਗਾਉਂਦੇ ਨੇ ਹੋਰ ਇਹਦੇ ਵਿੱਚ ਆ ਤੁਹਾਨੂੰ ਗਗਨਜੀਤ ਦੱਸਣਗੇ ਕਿ ਐਸ ਅ ਸਰਜਰੀ ਦੀ ਲਾਈਫ ਹੁੰਦੀ ਹੈ ਲਾਈਫ ਦੇ ਸਾਹਮਣੇ ਆਪਾਂ ਇਹਨੂੰ ਯੂਜ਼ ਕਰਦੇ ਹਾਂ ਜਿਵੇਂ ਘੱਟੇ ਇਸ ਦੇ ਪੇਸ਼ੈਂਟ ਹੁੰਨੇ ਆ ਉਹਨਾਂ ਨੂੰ ਆਪਾਂ ਉਹ ਸਭ ਨਾਲ ਯੂਜ਼ ਕਰਦੇ ਆ ਤੇ ਜਿਵੇਂ ਜ਼ਿਆਦਾ ਇਸ ਦੇ ਉਹਦੇ ਸਭ ਨਾਲ ਯੂਜ਼ ਕਰਦੇ ਆ ਪ੍ਰੋਪਰ ਪਹਿਲੇ ਪ੍ਰੋਪਰਲੀ ਇਹ ਹੈਗਾ ਜਿਹੜਾ ਰੋਬੋਟਿਕ ਟੈਕਨੋਲੋਜੀ ਹੈ ਇਸ ਦੇ ਵਿੱਚ ਮੇਨ ਚੀਜ਼ ਕੀ ਹੈ ਮੇਨ ਚੀਜ਼ ਇਹ ਹੈ ਕਿ ਪਹਿਲਾਂ ਕੀ ਹੁੰਦਾ ਸੀ ਜਿਵੇਂ ਆਪਾਂ ਸਰਜਰੀ ਕਰਾਣ ਜਾਂਦੇ ਸੀ ਪੇਸ਼ੈਂਟ ਦਾ ਪਹਿਲਾਂ ਗੋਡਾ ਓਪਨ ਕੀਤਾ ਜਾਂਦਾ ਸੀਗਾ ਓਪਨ ਤੋਂ ਬਾਅਦ ਆਪਾਂ ਨੂੰ ਇਹ ਕਲੀਅਰ ਹੁੰਦਾ ਸੀਗਾ ਕਿ ਗੋਡਾ ਕਿੰਨਾ ਖਰਾਬ ਹੈ ਪਰ ਉਹ ਜਿਹੜੀ ਰੋਬੋਟਿਕ ਟੈਕਨੋਲੋਜੀ ਹੈ ਇਹਦੇ ਵਿੱਚ ਇੱਕ ਸਿਸਟਮ ਹੈਗਾ ਵੀ ਪਹਿਲਾਂ ਆਪਾਂ ਗੋਡੇ ਦਾ ਸੀਟੀ ਸਕੈਨ ਕਰਦੇ ਆਂ सिटी स्कैन ਤੇ ਡਾਕਟਰ ਨੂੰ ਪਹਿਲਾ ਇਹ ਕਲੀਅਰ ਹੋ ਜਾਂਦਾ ਹੈ ਕਿ ਗੋਡਾ ਕਿੰਨਾ ਖਰਾਬ ਹੈ ਤੋਂ ਬਾਅਦ ਫਿਰ ਆਪਾਂ ਨੇ ਸਿਰਫ ਕੀ ਕਰਨਾ ਹੈ ਜਿਹੜੇ ਉਸਦੇ ਗੋਡੇ ਦੇ ਜੋ ਖਰਾਬ 파ਰਟ ਹੈ ਉਹਨੂੰ ਇੱਕ ਪਿੰਨ ਦੀ ਤਰ੍ਹਾਂ ਇੱਕ ਨਾਰਮਲ ਇੱਕ ਇੰਸਟਰੂਮੈਂਟ ਇਸਟੂਮੈਂਟ ਹੁੰਦਾ ਹੈ ਉਹਦੇ ਨਾਲ ਉਹਨੂੰ واਸ਼ ਕਰਕੇ ਉਸਤੇ ਕੈਪ ਕਰ ਦਿੱਤਾ ਜਾਂਦਾ ਹੈ ਮਤਲਬ ਜਿਹੜੀ ਹੱਡੀ ਹੈ ਉਹਨੂੰ ਜਦੋਂ واਸ਼ ਕਰਕੇ ਉਸਤੇ ਕੈਪ ਕਰਕੇ ਦੁਆਰਾ ਤੋਂ ਦੁਆਰਾ ਤੋਂ ਉਹਨੂੰ ਕੈਪ ਨੂੰ ਦੁਆਰਾ ਰੀਸਰਸਿੰਗ ਕਰਕੇ ਜੋ ਜੁਆਇੰਟ ਹੈ ਮਤਲਬ ਇਹ ਪ੍ਰੋਪਰ ਜਿਹੜਾ ਜੁਆਇੰਟ ਹੈ ਦੁਬਾਰਾ ਤੋਂ ਫਿਰ ਫਰਕ ਕਰਨਾ ਸ਼ੁਰੂ ਕਰ ਦਿੰਦਾ ਹੈ ਠੀਕ ਹੈ ਇਸ ਤੇ ਵਿੱਚ ਕੀ ਹੈ ਜੀ ਮੇ ਜਿਹੜੀ ਕਾਸਟ ਹੈਗੀ ਹੈ ਉਹ ਹੋਣੀ ਹੈ ਇੰਪਲੈਂਟ ਦੀ ਕਾਸਟ ਤੁਸੀਂ ਕਿਹੜੀ ਸਰਜਰੀ ਕਰਾਉਣਾ ਚਾਹੁੰਦੇ ਹੋ ਤੁਹਾਡੀ ਲਾਈਫ ਕਿੰਨੀ ਹੈ ਤੇ ਤੁਹਾਡੇ ਬੋਨ ਦੀ ਜਿਹੜੀ ਕਪੈਸਿਟੀ ਕਿੰਨੀ ਖਰਾਬ ਕਿੰਨੀ ਹੋਈ ਹੈ ਉਹ ਪ੍ਰੋਪਰ ਸਾਰਾ ਕੁਝ ਚੈੱਕ ਕੀਤਾ ਜਾਂਦਾ ਹੈ ਚੈੱਕ ਕਰਨ ਤੋਂ ਬਾਅਦ ਹੀ ਸਰਜਰੀ ਪਲਾਨ ਕੀਤੀ ਜਾਂਦੀ ਹੈ ਡਾਕਟਰ ਗਗਨਦੀਪ ਸਿੰਘ ਸਚਦੇਵਾ ਦੀ ਜੀ 20 25 ਸਾਲ ਦਾ ਐਕਸਪੀਰੀਅੰਸ ਹੈ ਜੀ ਪਹਿਲੇ ਆਪ ਤੁਹਾਡੇ ਨਾਲ ਹੀ ਡੀਐਮਸੀ ਤੋਂ ਪਾਸ ਆਉਂਦੇ ਨੇ ਜੀ ਕਾਫੀ ਸਾਲਾਂ ਤੋਂ ਉਹ ਮਟਰ ਕਮਰਸ਼ੀਅਲ ਜੋ ਬੇਸਿਕਲੀ ਉਹਨਾਂ ਦੀ ਜਿਹੜੀ ਕਰਤਰੀ ਮੈਂ ਟਵਿੱਟਰ ਤੇ ਇਸਮੈਂ ਸਰਜਨ ਹੈਗੇ ਆ ਉਹ ਅੱਜ ਦੇ ਟਾਈਮ ਦੇ ਵਿੱਚ ਟ੍ਰਾਈ ਸਿਟੀ ਦੇ ਵਿੱਚ ਮੁਹਾਲੀ ਚੱਲਦਾ ਆਪਣੇ ਲੋਕਲ ਇਰੀਏ ਦੇ ਵਿੱਚ ਸਿਰਫ ਜੋਇੰਟ ਰਿਪਲੇਸਮੈਂਟ ਦੇ ਵਿੱਚ ਜੋ ਰੋਬੋਟਿਕ ਟੈਕਨੋਲੋਜੀ ਯੂਜ਼ ਹੋ ਰਹੀ ਹੈ ਉਹ ਡਾਕਟਰ ਗਗਨਦੀਪ ਹੀ ਕਰਦੇ ਆ ਸਰ ਇਸ ਦੇ ਵਿੱਚ ਲਾਈਫ 20 ਤੋਂ 30 ਸਾਲ ਦੀ ਲਾਈਫ ਹੈ ਮਤਲਬ ਜੋ ਕੰਪਨੀ ਐਡਵਾਈਸ ਕਰਦੀ ਹੈ ਜੇ ਅੱਜ ਤੋਂ ਅਸੀਂ 10 15 ਸਾਲ ਪਹਿਲਾਂ ਜਿਹੜਾ ਕੀਤਾ ਉਹ ਪ੍ਰੋਪਰ ਹੁਣ ਵੀ ਚੱਲ ਰਿਹਾ ਹੈ 25 ਤੋਂ 30 ਸਾਲ ਬਾਅਦ ਵੀ ਕਲੀਅਰ ਹੋਏਗਾ ਵੀ ਪ੍ਰੋਪਰ ਤਿੰਨੀ ਪਾਰ ਹੈ ਇਹਦੇ ਵਿੱਚ ਕੋਈ ਐਨਾ ਦੀ ਦਿੱਕਤ ਨਹੀਂ ਆ ਹਾਂਜੀ ਮੇਨ ਚੀਜ਼ ਇਹ ਹੁੰਦੀ ਹੈ ਸਰ ਜਿਵੇਂ ਆਪਣਾ ਨੇਚਰਲ ਬੋਨਡਾ ਹੁੰਦਾ ਉਹ ਸਰ ਐਡਾ ਹੁੰਦਾ ਉਹਦੇ ਵਿੱਚ ਇੰਨੀ ਵਿਥ ਹੁੰਦੀ ਹੈ ਉਹਦੇ ਨਾਲ ਕੀ ਹੁੰਦਾ ਇਹ ਆਪਸ ਵਿੱਚ ਹੱਡੀਆਂ ਟਕਰਾਂਦੀ ਤੈਦਾ ਮਤਲਬ ਕਿ ਗ੍ਰੀਸ ਖਤਮ ਹੋ ਗਈ ਹੈ ਜੀ ਦਾ ਆਪਾਂ ਦੇਸੀ ਭਾਸਾ ਦੀ ਗ੍ਰੀਸ ਮਕਾਇਦਾਂ ਨੇ ਖਤਮ ਹੋ ਗਈ ਉਹਦੇ ਨਾਲ ਕੀ ਹੁੰਦਾ ਜੋਇੰਟ ਜਦੋਂ ਬਿਲਕੁਲ ਜੁੜ ਜਾਂਦਾ ਹੈ ਫਿਰ ਆਸ ਵਿੱਚ ਟਕਰਾਂਦਾ ਹੈ ਜਦੋਂ ਟਕਰਾਂਦਾ ਹੈ ਤਾਂ ਪੇਨ ਹੁੰਦੀ ਹੈ ਇਹਦੇ ਵਿੱਚ ਡਾਕਟਰ ਸਿਰਫ ਕੈਪਿੰਗ ਕਰਦੇ ਆ ਉਹਦੇ ਨਾਲ ਇਹ ਜੋਇੰਟ ਬਿਲਕੁਲ ਨਾਰਮਲ ਸਟੇਜ ਤੇ ਆ ਜਾਂਦਾ ਹੈ ਇਹਦਾ ਅਨ ਸਟੇਜਸ ਹੁੰਦੀਆਂ ਨੇ ਫਰਸਟ ਸਟੇਜ ਦੇ ਵਿੱਚ ਹੁੰਦਾ ਕਿ ਆਪਾਂ ਮੈਡੀਸਿਨ ਨਾਲ ਠੀਕ ਕਰ ਸਕਦੇ ਆ ਸੈਕੰਡ ਸਟੇਜ ਹੁੰਦੀ ਹੈ ਉਹਦੇ ਵਿੱਚ ਇੰਜੈਕਸ਼ਨ ਵਗੈਰਾ ਨੇ ਉਹ ਲਗਾ ਸਕਦੇ ਆ ਜਿਹੜੀ ਲਾਸਟ ਸਟੇਜ ਆ ਉਹਦੇ ਵਿੱਚ ਸਰਜਰੀ ਹੁੰਦੀ ਹੈ ਉਹ ਤੋਂ ਫਿਰ ਕੋਈ ਚਾਰਾ ਨਹੀਂ ਬਚਦਾ ਜੀ ਸਰ ਫਰੀ ਐਕਸਰੇ ਹੋਏਗਾ ਫਰੀ ਕੰਬਨ ਮੈਰੋ ਟੈਸਟ ਹੁੰਦਾ ਕੈਲਸ਼ੀਅਮ ਦੀ ਜਾਂਚ ਦਾ ਟੈਸਟ ਹੁੰਦਾ ਉਹ ਵੀ ਅਸੀਂ ਫਰੀ ਕਰ ਰਹੇ ਆਂ ਬਾਕੀ ਕੰਸਲਟੇਸ਼ਨ ਸਾਡੀ ਫਰੀ ਹੈ ਬਾਕੀ ਜੋ ਮਤਲਬ ਇਸ ਦੇ ਵਿੱਚ ਨਿਕਲ ਕੇ ਆਏਗਾ ਪੇਸ਼ੈਂਟ ਦਾ ਡਾਟਾ ਨਿਕਲ ਕੇ ਆਏਗਾ ਵੀ ਪੇਸ਼ੈਂਟ ਦੀ ਸਰਜਰੀ ਹੋਣੀ ਹੈ ਕੀ ਹੋਣਾ ਹੈ ਉਹਦੇ ਹਿਸਾਬ ਨਾਲ ਲੱਗੇ ਉਹਨਾਂ ਨੂੰ ਸ਼ੇਅਰ ਕਰਕੇ ਉਹ ਹਿਸਾਬ ਨਾਲ ਅਸੀਂ ਦੱਸਾਂਗੇ ਕਿ ਕੀ ਜੀ ਸੋਹਨਾ ਹਸਪੀਟਲ ਜਿਹੜਾ ਹੈਗਾ ਹੈ ਮੁਹਾਲੀ ਦੇ ਵਿੱਚ ਉਹ ਸਾਰੇ ਹੀ ਐਂਪਲਮੈਂਟ ਹੈਗੇ ਨੇ ਉਹਦੇ ਕੋਲ ਸਾਰੇ ਇੰਸ਼ੂਰੈਂਸ ਕੰਪਨੀ ਆ ਗਈਆਂ ਸਾਰੇ ਟੀਪੀਏ ਹੈਗੇ ਨੇ ਇੱਥੋਂ ਤੱਕ ਆਸ਼ਵਾਨ ਵੀ ਹੈਗਾ ਹੈ ਸੀਜੀਐਚਐਸ ਵੀ ਹੈਗਾ ਹੈ ਈਐਸਆਈ ਵੀ ਹੈਗਾ ਹੈ ਹਰ ਚੀਜ਼ ਵਾਸਤੇ ਅਸੀਂ ਐਂਪੈਰ ਲੱਗੇ ਆਂ ਔਰ ਉਹ ਅਗਰ ਜਿਸ ਤਰ੍ਹਾਂ ਹੀ ਪੇਸ਼ੈਂਟ ਆਂਦਾ ਹੈ ਉਹ ਜਿਸ ਤਰ੍ਹਾਂ ਦਾ ਉਹਦਾ ਕਾਰਡ ਹੁੰਦਾ ਹੈ ਉਸ ਕਾਰਡ ਦੇ ਮੁਤਾਬਕ ਅਸੀਂ ਉਸ ਤਰ੍ਹਾਂ ਇਲਾਜ ਕਰਾਈਦਾ ਹੈ ਗਲਤ ਹੈ ਸਾਡੇ ਹਸਪਤਾਲ ਜੇ ਅਕਸੈਪਟ ਹੁੰਦਾ ਔਰ ਗੋਡੇ ਰਿਪਲੇਸਮੈਂਟ ਉਹਦੇ ਵਿੱਚ ਪੰਜਾਬ ਵਿੱਚ ਨਹੀਂ ਹੁੰਦੇ ਉਹਦੇ ਵਾਸਤੇ ਹੱਲੇ ਵੀ ਸਿਵਲ ਹਸਪਤਾਲ ਤੋਂ ਅਪਰੂਵਲ ਲੈ ਕੇ ਆਣਾ ਪੈਂਦਾ ਗੋਡਿਆਂ ਵਾਸਤੇ ਹੱਲੇ ਵੀ ਉਹਨਾਂ ਨੇ ਪ੍ਰੂਵਲ ਨਹੀਂ ਦਿੱਤਾ ਪੇਸ਼ੈਂਟ ਆਉਂਦੇ ਨੇ ਅਸੀਂ ਕਰਦੇ ਆ ਰਹਿਣਾ ਤੇ ਕਾਰਡ ਦੇ ਵਿੱਚ ਉਹਨਾਂ ਨੂੰ ਅਪਰੂਵਲ ਦਿੱਤਾ ਦਾ ਹਿਮਾਚਲ ਦੇ ਜੰਮੂ ਦੇ ਉਹਨਾਂ ਨੂੰ ਉਹਨਾਂ ਦੀ ਗਵਰਨਮੈਂਟ ਨੇ ਉੱਥੇ ਪ੍ਰੂਵਲ ਦਿੱਤਾ ਦਾ ਪੀਕੇਆਰ ਵਾਸਤੇ ਸਿਵਲ ਹਸਪਤਾਲ ਜੀ ਜਾ ਕੇ ਉੱਥੇ ਆਇਸ਼ਵੰਦਾ ਇੱਕ ਆਫਿਸ ਬਣਿਆ ਦਾ ਉਹਨਾਂ ਕੋਲ ਅਪਰੂਵਲ ਲੈਣਾ ਉੱਥੋਂ ਦਾ ਜਿਹੜਾ ਆਰਥੋਪੈਡਿਕ ਸਰਜਨ ਉਹ ਤੁਹਾਨੂੰ ਅਪਰੂ ਜਦੋਂ ਗੋਡੇ ਦਾ ਪ੍ਰੈਕਟਿਸ ਹੁੰਦਾ ਸਰ ਭਾਜੀ ਹਿੰਦੀ ਸਟੇਅ ਸੀ ਰੱਖਦੇ ਆ ਉਹਦੇ ਵਿੱਚ ਕੀ ਹੁੰਦਾ ਜਿਵੇਂ ਤੁਸੀਂ ਫਸਦੇ ਨਾ ਹੋਗੇ ਤਾਂ ਫਸਦੇ ਨੂੰ ਤੁਹਾਡੇ ਪ੍ਰੋਪਰ ਪਹਿਲਾ ਫਿਜ਼ੀਕਲ ਟੈਸਟ ਹੋਵੇਗਾ ਟੈਸਟ ਕਲੀਅਰ ਹੋਏਗਾ ਤੁਹਾਡੇ ਹਾਰਡ ਦੇ ਚੈੱਕ ਅਪ ਹੋਣਗੇ ਸਾਰੇ ਡਾਕਟਰ ਤੁਹਾਨੂੰ ਫਿੱਟ ਕਰਨਗੇ ਜਦੋਂ ਕਲੀਅਰ ਹੋ ਜਾਏਗਾ ਕਿ ਸਰਜਰੀ ਹੋਏਗੀ ਨੈਕਸਟ ਡੇ ਤੁਹਾਡੀ ਸਰਜਰੀ ਹੋ ਜਾਏਗੀ ਨੈਕਸਟ ਡੇ ਸਰਜਰੀ ਤੋਂ ਬਾਅਦ ਤੁਹਾਨੂੰ 4 ਤੋਂ 5 ਘੰਟੇ ਰੈਸਟ ਦਿੱਤੀ ਜਾਏਗੀ ਉਹ ਤੋਂ ਅਗਲੇ ਨੈਕਸਟ ਡੇ ਤੁਹਾਨੂੰ ਆਪਾਂ ਵਾਕਿੰਗ ਤੇ ਸ਼ੁਰੂ ਕਰਦਾਂਗੇ ਚਲਾਣਾ ਫਿਰ ਤੁਹਾਨੂੰ 3-4 ਦਿਨ ਵਾਕਿੰਗ ਤੇ ਐਕਸਰਸਾਈਜ਼ ਵਗੈਰਾ ਪ੍ਰੋਪਰ ਕਰਕੇ ਰੂਮ ਸ਼ਿਫਟ ਚਲ ਕੇ ਆਓਗੇ ਚਲ ਕੇ ਜਾਓਗੇ ਇਫੈਕਟ ਆਉਂਦਾ ਹੋਏਗਾ ਤੁਹਾਡੀ ਬਾਡੀ ਤੇ ਇਫੈਕਟ ਆਉਂਦਾ ਹੈ ਪੇਨ ਕਿਲਰ ਖਾ-ਖਾ ਕੇ ਇਹ ਪੇਨ ਕਿਲਰ हट ਜਾਣਗੇ ਸਾਰੇ ਫਿਜ਼ੀਓਥੈਰੇਪੀ हट ਗਈ ਸਭ ਕੁਝ ਐਕਸਰਸਾਈਜ਼ ਹਟ ਗਿਆ ਤੁਸੀਂ ਨਾਰਮਲ ਲਾਈਫ ਜੀ ਰਹੇ ਹੋ ਇਹ ਗੋਡੇ ਅਜਕਲ ਜਿਹੜੀ ਟੈਕਨੀਕ ਹੈਗੀ ਇਹ ਬਹੁਤ ਅੱਛੀ ਤਕਨੀਕ ਹੈ ਇਦਾਂ ਨਾਲ ਜਲਦੀ ਤੋਂ ਜਲਦੀ ਪੇਸ਼ੈਂਟ ਆਪਣੀ ਸਾਰੀ ਵਾਪਸ ਉਹਦੇ ਚ ਆ ਜਾਂਦਾ ਨਾਰਮਲ ਲਾਈਫ ਕੋ ਮੈਂ ਦੱਸਣਾ ਜੀ ਦੇਖੋ ਜੀ ਜਿਹੜੀ ਮেইন ਚੀਜ਼ ਹੁੰਦੀ ਹੈ ਜੀ ਜਿਹੜੀ ਆਪਣਾ ਜਿਹੜੀ ਇਹਦੇ ਵਿੱਚ ਸਭ ਤੋਂ ਮেইন ਚੀਜ਼ ਹੁੰਦੀ ਹੈ ਫਿਜ਼ੀਓਥੈਰੇਪੀ ਪਰ ਫਿਜ਼ੀਓਥੈਰੇਪੀ ਦੀ ਇਹ ਇਨੀ ਲੋੜ ਹੈ ਇਸ ਬਾਰੇ ਦੱਸ ਦਾਂ ਜੀ ਕਿ ਜਿਹੜੇ ਆਪਣੇ ਮਸਲ ਹੁੰਦੇ ਨੇ ਨਾ ਜੀ ਉਹ ਜਿਵੇਂ ਤੁਸੀਂ ਮਤਲਬ ਤੁਹਾਡੇ ਗੋਡੇ ਖਰਾਬ ਹੋ ਗਏ ਉਹਡੇ ਖਰਾਬ ਤੋਂ ਬਾਅਦ ਕੀ ਹੁੰਦਾ ਹੈ ਤੁਸੀਂ ਚੱਲਦੇ ਰਹੇਗੇ ਚੱਲਦੇ ਗਏ ਚੱਲਦੇ ਚੱਲਦੇ ਫਿਰ ਕੀ ਹੁੰਦਾ ਹੈ ਜਿਹੜੀ ਤੁਹਾਡੀ ਬੋਨ ਹੈ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ ਜਿਹਨੇ ਤੁਹਾਡੀ ਬੋਡੀ ਦਾ ਵਜ਼ਨ ਹੈ ਉਹ ਸਾਰਾ ਮਸਲ ਤੇ ਆ ਜਾਂਦਾ ਹੈ ਉਹ ਫਿਰ ਕੀ ਕਰਦੇ ਤੁਸੀਂ ਉਹਨੂੰ ਫਿਰ ਖਿੱਚਦੇ ਰਹਿੰਦੇ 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 ਉਦੋਂ ਨਾਲ ਕੀ ਹੁੰਦਾ ਤੁਹਾਡੀ ਬੋਨ ਤਾਂ ਖਰਾਬ ਹੋਈ ਗਈ ਹੈ ਨਾਲ ਮਸਲ ਵੀ ਵੀਕ ਹੋ ਜਾਂਦੇ ਹਨ ਠੀਕ ਹੈ ਅਸੀਂ ਬੋਨ ਨੂੰ ਤਾਂ ਠੀਕ ਕਰ ਦਿੰਦੇ ਆ ਔਰ ਜਿਹੜੇ ਮਸਲ ਹੈ ਉਹਨੂੰ ਦੁਬਾਰਾ ਤੋਂ ਰਿਵਾਈਵ ਕਰਨ ਲਈ ਐਕਸਰਸਾਈਜ਼ ਕਰਨੀ ਪੈਂਦੀ ਹੈ। ਹੁਣ ਉਹ ਜਿੰਨੇ ਤੁਸੀਂ ਮਤਲਬ ਜਿੰਨੇ ਉਹਦੇ ਪਹਿਲਾਂ ਖਰਾਬ ਹੋਏਗੇ ਮਸਲ ਨੂੰ ਦੁਬਾਰਾ ਉਨੇ ਹੀ ਐਕਸਰਸਾਈਜ਼ ਕਰਕੇ ਰਿਵਾਈਵ ਹੁੰਦੇ ਆ। ਹੁਣ ਇਹਦੇ ਵਿੱਚ ਕੀ ਹੈ ਬੇਸਿਕਲੀ ਹੈਗਾ ਇਹਦੇ ਵਿੱਚ ਜਿਹੜੀ ਤੁਹਾਡੀ ਹੈਗੀ ਬੋਨ ਦੀ ਜਿਹੜੇ ਅੰਦਰ ਕਟਿੰਗ ਆ ਉਹ ਬਿਲਕੁਲ ਨਾਰਮਲ ਹੱਤੋਂ ਹੁੰਦੀ ਹੈ। ਜਿਹੜਾ ਰੋਬੋਟਿਕ ਟੈਕਨੋਲੋਜੀ ਹੈ ਉਹਦੇ ਨਾਲ ਕੀ ਹੁੰਦਾ ਜਿਹੜੇ ਤੁਹਾਡੇ ਮਸਲ ਹੁੰਦੇ ਆ ਤੁਹਾਡੇ ਟਿਸ਼ੂਜ਼ ਹੁੰਦੇ ਆ ਉਹ ਬਚ ਜਾਂਦੇ ਆ। ਉਸਦੇ ਨਾਲ ਕੀ ਹੈ ਜਿਹੜੀ ਰਿਕਵਰੀ ਥੋੜੀ ਫਾਸਟ ਹੋ ਜਾਂਦੀ ਹੈ। ਇਸ ਕਰਕੇ ਜੇ ਐਜ਼ ਅ ਮੇਨ ਚੀਜ਼ ਹੈ ਕਿ ਜਦੋਂ ਵੀ ਤੁਸੀਂ ਸਰਜਰੀ ਕਰਾਣੀ ਹੈ ਤਾਂ ਸਹੀ ਟਾਈਮ ਤੇ ਕਰਾਓ ਜੇ ਤੁਸੀਂ ਲਾਈਫਟਾਈਮ ਖਿੱਚ ਖਿੱਚ ਕੇ ਸਰਜਰੀ ਕਰਾਉਂਗੇ ਤਾਂ ਉਹਦੇ ਬਾਅਦ ਵੀ ਜੇ ਤੁਹਾਨੂੰ ਉਹਨਾਂ ਨੂੰ ਮਸਲਸ ਸਟਰੋਂਗ ਕਰਨ ਲਈ ਥੋੜੀ ਐਕਸਰਸਾਈਜ਼ ਜ਼ਿਆਦਾ ਕਰਨੀ ਪੈਗੀ ਪਰ ਚਲੋ ਬਈ ਇਹ ਵੀ ਜਾ ਸਕਦਾ ਹੈ ਇਸਦੇ ਬਹੁਤ ਰੀਜ਼ਨ ਹੈ ਜੀ ਅੱਜਕੱਲ੍ਹ ਜਿਵੇਂ ਮਲਟੀ ਵਿਟਾਮਿਨ ਦੀ ਘਾਟ ਚੱਲ ਰਹੀ ਹੈ ਸਰ ਜੀ ਮੈਂ ਅੱਜਕੱਲ ਦਾ ਆਪਣਾ ਲਾਈਫ ਸਟਾਈਲ ਚੇਂਜ ਹੋ ਗਿਆ ਹੈ ਉਹ ਜਿਵੇਂ ਪਹਿਲਾਂ ਕੀ ਹੁੰਦਾ ਸੀਗਾ ਆਪਾਂ ਨੇਚਰਲ ਐਕਸਰਸਾਈਜ਼ ਕਰਦੇ ਹੁੰਦੇ ਸੀਗੇ ਜਿਵੇਂ ਆਪਾਂ نیچے ਬੈਠ ਕੇ ਕੰਮ ਕਰਦੇ ਸੀਗੇ ਆਪਾਂ ਮਾਦਾ ਬੁੱਡੀਆਂ ਕਰਦੇ ਸੀਗੇ ਚੀਜ਼ਾਂ ਸੀ ਉਹਦੇ ਨਾਲ ਕੀ ਹੁੰਦਾ ਸੀਗਾ ਜਿਹੜੇ ਆਪਣੇ ਮਸਲ ਹੈ ਉਹ ਪ੍ਰੋਪਰ ਐਕਸਰਸਾਈਜ਼ ਕਰ ਲੈਂਦੇ ਸੀਗੇ ਅੱਜ ਕੱਲ ਉਹ ਚੀਜ਼ ਖਤਮ ਹੋ ਗਈ ਹੈ ਅੱਜ ਕੱਲ ਹਰ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਲਾਸਟ ਚ ਪੈਰਾਂ ਭਰ ਕਦੋਂ ਬੈਠਿਆ ਸੀਗਾ ਕਿਉਂਕਿ ਹੁਣ ਉਹ ਸਿਸਟਮ ਬੰਦ ਹੋ ਗਿਆ ਤੇ ਦੂਜੀ ਕੀ ਹੈਗੀ ਹੈ ਕਿ ਅੱਜ ਦਾ ਜੋ ਲਾਈਫ ਸਟਾਈਲ ਹੈ ਜਿਵੇਂ ਫਾਸਟ ਫੂਡ ਆ ਗਿਆ ਚੀਜ਼ਾਂ ਆ ਗਿਆ ਕੱਪੜੇ ਦੇ ਸਟਾਈਲ ਚੇਂਜ ਹੋ ਗਿਆ ਹਰ ਇੱਕ ਚੀਜ਼ ਚੇਂਜ ਹੋ ਗਈ ਉਹ ਕਰਦੇ ਕਰਦੇ ਇੱਥੇ ਤੱਕ ਪਹੁੰਚ ਗਏ ਵੀ ਉਹ ਬੋਨ ਤੇ ਚੀਜ਼ਾਂ ਅਫੈਕਟ ਕਰਨ ਲੱਗੀਆਂ ਇਹ ਚੀਜ਼ਾਂ ਨਾਲ ਕਾਫੀ ਉਹ ਜਿਵੇਂ ਤੁਹਾਨੂੰ ਪਹਿਲੇ ਤੇ ਹੁੰਦਾ ਸੀ ਅੱਜਕੱਲ੍ਹ ਤੇ ਤੁਸੀਂ 30 35 ਸਾਲਾਂ ਵਾਲੇ ਵੀ ਸਾਡੇ ਕੋਲ ਪੇਸ਼ੈਂਟ ਆਨੇ ਆ। ਉਹਨਾਂ ਤੇ ਇੰਨੇ ਜ਼ਿਆਦਾ ਗੋਡੇ ਖਰਾਬ ਹੋਦੇ ਵੀ ਆ। ਕਾਰਨ ਕੀ ਹੈ? ਇਹੀ ਰੀਜ਼ਨ ਹੈ ਸਰ ਕਿ ਤੁਹਾਡੀ ਜਿਹੜੀ ਹਾਰ ਬੋਨ ਹੈ ਨਾ ਉਹ ਬੋਨ ਵੀਕ ਹੁੰਦੇ ਜਾ ਰਹੀ ਹੈ। ਮਤਲਬ ਤੁਹਾਡੇ ਕੋਲ ਇਦਾਂ ਦੀ ਖੁਰਾਕ ਹੈ ਜਿਹੜੀ ਤੁਹਾਡੀ ਉਹ ਹੌਲੀ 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 ਉਹਨੂੰ ਖੱਡ ਰਹੀ ਹੈ। ਉਸ ਕਰਕੇ ਉਹ ਰੀਜ਼ਨ ਕਰਕੇ ਬਹੁਤ ਪ੍ਰੋਬਲਮ ਹੋ ਰਹੀ ਹੈ। ਕੀ ਕੀ ਖੁਰਾਕ ਲੈਣੀ ਚਾਹੀਦੀ ਹੈ? ਹਾਂ। ਵਿਟਾਮਿਨਸ ਲੈਣੇ ਚਾਹੀਦੇ ਆ। ਅੱਛੀ ਹਰੀ ਸਬਜ਼ੀਆਂ ਜਿਦੇ ਚ ਕੀ ਪ੍ਰੋਟੀਨਸ ਹੋਰ ਸਭ ਚੀਜ਼ਾਂ ਬਹੁਤ ਹੈਗੀਆਂ ਉਹਨਾਂ ਚ। ਮਤਲਬ ਮੇਨ ਚੀਜ਼ ਹੈ ਜੀ ਸਾਦੀ ਲਾਈਫ ਜੀਓ। ਤਬ ਤੋਂ ਸੌਖਾ ਕੰਮ ਹੈ ਜੀ ਸਾਡੀ ਲਾਈਫ ਜਿਉ ਜਿਹਨੇ ਤੁਸੀਂ ਸਾਡੀ ਲਾਈਫ ਜਿਉਂਗੇ ਉਨਾ ਹੀ ਬੈਨੀਫਿਟ ਹੋਏਗਾ ਕੀ ਨਾਮ ਆਪਣਾ ਮੇਰਾ ਨਾਮ ਦਰਗੰਦੀਪ ਸਿੰਘ ਮੈਂ ਸੋਹਣਾ ਬਰਾਤਨ ਹਸਪੀਟਲ ਖੰਨਾ ਬਰਾਤ ਦੇ ਵਿੱਚ ਹਾਂ ਬਤੌਰ ਮੈਨੇਜਰ ਵਰਕਿੰਗ ਕਰ ਰਹੇ ਹਾਂ ਤੇ ਸਾਡੇ ਇੱਥੇ ਅੱਖਾਂ ਔਰ ਦੰਦਾਂ ਦੇ ਦੋਨੋਂ ਡਿਪਾਰਟਮੈਂਟ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲੇ ਨੇ ਤੇ ਜੋ ਹੁਣ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਧਰਨੇ ਵਾਲਿਆਂ ਵੱਲੋਂ ਜੋ ਉਪਰਾਲਾ ਸੀ ਹਸਪੀਟਲ ਦਾ ਤੇ ਉਹ ਬਹੁਤ ਅੱਛੇ ਕਈ ਸਾਲਾਂ ਤੋਂ ਸਕਸੈਸਫੁਲੀ ਕਰਨੇ ਚਾਤੋਂ ਕਾਰੀ ਰਿਹਾ ਸੁਹਾਣਾ ਦੇ ਵਿੱਚ 400 ਬੈੱਡ ਦਾ ਜਿਵੇਂ ਡਾਕਟਰਾਂ ਨੇ ਦੱਸਿਆ ਕਿ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ ਵਰਕਿੰਗ ਹੈ ਉਹਦੀ ਹੁਣ ਗੋਡਿਆਂ ਦਾ ਕੈਂਪ ਜੋ ਡਾਕਟਰ ਗਗਨ ਸਿੰਘ ਸੱਚ ਦੇਵਾ ਵੱਲੋਂ ਕਰਨਾ ਚ ਲਗਾਇਆ ਜਾ ਰਿਹਾ ਉਹਦੇ ਲਈ ਸਾਰਿਆਂ ਨੂੰ ਅਪੀਲ ਹੈ ਕਿ ਪਹੁੰਚ ਕੇ ਇਸ ਕੈਂਪ ਦਾ ਫਾਇਦਾ ਉਠਾਓ ਇਹ ਕੈਂਪ 17 ਮਾਰਚ ਦਿਨ ਐਤਵਾਰ ਕੰਨਾ ਤੁਹਾਨੂੰ ਹਸਪਤਾਲ ਕੰਨਾ ਬ੍ਰਾਂਚ ਦੇ ਵਿੱਚ 10 ਵਜੇ ਤੋਂ ਲੈ ਕੇ 2 ਵਜੇ ਤੱਕ ਲਗਾਇਆ ਜਾਵੇਗਾ। ਸਰ ਦੀ ਫੋਨ ਨੰਬਰ ਇਹ ਟੈਲੀਫੋਨ ਨੰਬਰ ਹੈ ਇੱਥੇ ਦੁੱਸਤ। ਸਰ ਇਹ ਵੀ ਕੋਈ ਬੁਕਿੰਗ ਵਗੈਰਾ ਹੀ ਪਹਿਲਾਂ ਕਰਾਈ ਹੈ? ਕਰ ਸਕਦੇ ਹੋ ਨੰਬਰ ਤੇ ਲਿਖੇ ਦੇ ਨੇ। ਹਾਂਜੀ। ਇਹਨਾਂ ਤੇ ਤੁਸੀਂ ਫੋਨ ਕਰਕੇ ਬੁੱਕ ਕਰ ਲਓ ਉਸ ਵੇਲੇ ਉਸੇ ਵੇਲੇ ਤੁਸੀਂ ਆਓਗੇ ਤੁਹਾਨੂੰ ਵੇਟ ਨਹੀਂ ਕਰਨੀ ਪਏਗੀ। ਠੀਕ ਹੈ। ਆਪਣਾ ਰਜਿਸਟਰ ਕਰ ਸਕਦੇ ਹੋ ਤੁਸੀਂ।